ਹੋ ਸਕਦਾ ਮੇਰਾ ਇਹ ਵਿਚਾਰ ਕਿਸੇ ਨੂੰ ਪਸੰਦ ਨਾ ਆਵੇ, ਪਰ ਗੱਲ ਦਲੀਲ ਦੀ ਤਰਕ ਨਾਲ ਹੋਵੇ, ਫਿਰ ਕਿਸੇ ਨੂੰ ਪਸੰਦ ਆਵੇ ਨਾ ਆਵੇ ਕੋਈ ਫਰਕ ਨਹੀਂ ਪੈਂਦਾ। ਕੱਲ੍ਹ ਦੇ ਵੀਡੀਓ ਵਾਇਰਲ ਹੋ ਰਹੇ ਹਨ ਕਿ ਨਿਊਜ਼ੀਲੈਂਡ ਵਿੱਚ ਕੁਝ ਨਸਲੀ ਗੋਰਿਆਂ ਵੱਲੋਂ ਸਿੱਖਾਂ ਵੱਲੋਂ ਕੱਢਿਆ ਜਾ ਰਿਹਾ ਜਿਹੜਾ ਨਗਰ ਕੀਰਤਨ ਆ, ਉਸ ਨੂੰ ਰੋਕਿਆ ਗਿਆ। ਇਸ ਤੇ ਮੈਂ ਪਹਿਲਾਂ ਵੀ ਲਿਖਿਆ ਸੀ ਕਿ ਹਰ ਧਾਰਮਿਕ ਤਿਉਹਾਰ, ਰਸਮ ਜਾਂ ਸਮਾਗਮ ਉਸ ਧਰਮ ਨੂੰ ਮੰਨਣ ਵਾਲਿਆਂ ਲਈ ਨਿੱਜੀ ਹੁੰਦਾ ਹੈ। ਦੂਜੇ ਧਰਮ ਜਾਂ ਕਮਿਊਨਿਟੀ ਨੂੰ ਉਹੀ ਚੀਜ਼ਾਂ ਸ਼ੋਰ ਸ਼ਰਾਬਾ, ਵਾਧੂ ਭੀੜ ਜਾਂ ਫਾਲਤੂ ਦੀ ਐਕਸਰਸਾਈਜ਼ ਲੱਗ ਸਕਦੀਆਂ ਹਨ, ਇਹ 'ਚ ਕੋਈ ਵੱਡੀ ਗੱਲ ਨਹੀਂ। ਇਹ ਲਿਬਰਲ ਮੁਲਕਾਂ ਦੀ ਖੂਬੀ ਹੈ ਕਿ ਤੁਸੀਂ ਜਿਹੜੇ ਵੀ ਤਰੀਕੇ ਨਾਲ ਆਏ, ਉਹਨਾਂ ਨੇ ਤੁਹਾਨੂੰ ਕੰਮ ਦਿੱਤਾ, ਨਾਗਰਿਕਤਾ ਦਿੱਤੀ ਅਤੇ ਇੱਥੇ ਜੰਮੇ ਪਲੇ ਨਾਗਰਿਕਾਂ ਦੇ ਬਰਾਬਰ ਤੁਹਾਨੂੰ ਅਧਿਕਾਰ ਵੀ ਦਿੱਤੇ। ਪਰ ਕਲਚਰਲ ਡਿਫਰੈਂਸ ਨਾਮ ਦੀ ਵੀ ਕੋਈ ਚੀਜ਼ ਹੁੰਦੀ ਹੈ। ਜਿਹੜੀਆਂ ਰਸਮਾਂ ਤੁਹਾਨੂੰ ਚੰਗੀਆਂ ਲੱਗਦੀਆਂ ਹਨ, ਜ਼ਰੂਰੀ ਨਹੀਂ ਕਿ ਦੂਜੀ ਕਮਿਊਨਿਟੀ ਨੂੰ ਉਹੀ ਚੀਜ਼ਾਂ ਪਸੰਦ ਆਉਣ। ਪੰਜਾਬੀ ਮੀਡੀਆ ਵੱਲੋਂ ਜੋ ਖਬਰਾਂ ਦਿੱਤੀਆਂ ਗਈਆਂ, ਉਹਨਾਂ ਇਹਨਾਂ ਗੋਰਿਆਂ ਨੂੰ ਨਸਲੀ ਗੋਰੇ ਕਿਹਾ। ਪਰ ਜਦੋਂ ਪੰਜਾਬ ਵਿੱਚ ਕੁਝ ਨਿਹੰਗ ਈਸਾਈ ਸਮਾਗਮਾਂ ਜਾਂ ਕ੍ਰਿਸਮਸ ਪਰੇਡਾਂ ਦਾ ਵਿਰੋਧ ਕਰਦੇ ਹਨ, ਤਾਂ ਉਹਨਾਂ ਨੂੰ ਨਸਲੀ ਸਿੱਖ ਨਹੀਂ ਕਿਹਾ ਜਾਂਦਾ, ਉਹਨਾਂ ਨੂੰ ਖਾਲਸਾ ਕਿਹਾ ਜਾਂਦਾ ਜਾਂ ਖਾਲਸੇ ਕਿਹਾ ਜਾਂਦਾ ਹੈ। ਜਿੱਥੇ ਕਿਸੇ ਇੱਕ ਧਰਮ ਜਾਂ ਕਮਿਊਨਿਟੀ ਦੀ ਗਿਣਤੀ ਵੱਧ ਜਾਂਦੀ ਨਾ, ਉੱਥੇ ਘੱਟ ਗਿਣਤੀ ਦੀ ਕੋਈ ਵੀ ਪਰੇਡ, ਜਲੂਸ ਅਜੀਬ ਹੀ ਲੱਗਦਾ ਹੈ। ਉਹੀ ਗੱਲ ਵੈਸਟਰਨ ਮੁਲਕਾਂ ਤੇ ਵੀ ਲਾਗੂ ਹੁੰਦੀ ਹੈ। ਉੱਥੇ ਉਹਨਾਂ ਨੂੰ ਵੀ ਤੁਹਾਡਾ ਨਗਰ ਕੀਰਤਨ ਜਾਂ ਸ਼ੋਭਾ ਯਾਤਰਾ ਅਜੀਬ ਲੱਗ ਸਕਦੀ ਹੈ। ਇਹ ਕੋਈ ਵੱਡੀ ਗੱਲ ਨਹੀਂ। ਅਸੀਂ ਖੁਦ ਦੇਖਦੇ ਹਾਂ, ਜਿੱਥੇ ਆਪਣੇ ਲੋਕ ਵੱਧ ਜਾਂਦੇ ਹਨ, ਕਈ ਗੋਰੇ ਉਸ ਇਲਾਕੇ 'ਚੋਂ ਆਪਣਾ ਘਰ ਵੇਚ ਕੇ ਦੂਰ ਆਪਣੇ ਵਰਗਿਆਂ ਲੋਕਾਂ ਵਿੱਚ ਜਾ ਵਸਦੇ ਹਨ। ਇਸ ਵਿੱਚ ਗਲਤ ਸਹੀ ਦੀ ਕੋਈ ਗੱਲ ਨਹੀਂ, ਸਿਰਫ ਕਲਚਰਲ ਡਿਫਰੈਂਸਸ ਦੀ ਗੱਲ ਆ। ਤੁਹਾਡਾ ਕੰਫਰਟ ਜ਼ੋਨ ਕਿਸੇ ਲਈ ਅਨਕੰਫਰਟ ਹੋ ਸਕਦਾ ਹੈ। ਅਮਰੀਕਾ ਵਿੱਚ ਵੀ ਇਹੀ ਹੋਇਆ। ਜਦੋਂ ਹਿਊਸਟਨ ਵਿੱਚ ਦੀਵਾਲੀ ਦੇ ਨਾਮ ਤੇ ਹਿੰਦੂ ਕਮਿਊਨਿਟੀ ਵੱਲੋਂ ਸੜਕਾਂ ਤੇ ਪਾਰਕਾਂ ਵਿੱਚ ਦੀਪਮਾਲਾ ਕੀਤੀ ਗਈ, ਤਾਂ ਕੁਝ ਗੋਰਿਆਂ ਨੇ ਇਸ ਦਾ ਵਿਰੋਧ ਕੀਤਾ। ਉਹਨਾਂ ਨੇ ਹੱਥਾਂ ਵਿੱਚ ਸਾਈਨ ਫੜੇ ਸੀ ਕਿ "This is America, not India." ਮੇਰਾ ਮੰਨਣਾ ਹੈ ਕਿ ਹਰ ਤਰ੍ਹਾਂ ਦੇ ਧਾਰਮਿਕ ਸਮਾਗਮ ਧਾਰਮਿਕ ਸਥਾਨਾਂ ਦੇ ਅੰਦਰ ਹੀ ਹੋਣੇ ਚਾਹੀਦੇ ਹਨ। ਸੜਕਾਂ ਤੇ ਜਲੂਸ, ਮਾਰਚ ਅਤੇ ਤਮਾਸ਼ਿਆਂ ਤੇ ਜਿਹੜੀ ਹੈ ਮੁਕੰਮਲ ਪਾਬੰਦੀ ਲੱਗਣੀ ਚਾਹੀਦੀ ਹੈ। ਇੱਥੋਂ ਦੀਆਂ ਸਰਕਾਰਾਂ ਨੇ ਤੁਹਾਡੇ ਧਾਰਮਿਕ ਅਕੀਦੇ ਦੀ ਕਦਰ ਕਰਦਿਆਂ ਤੁਹਾਨੂੰ ਗੁਰਦੁਆਰੇ, ਮੰਦਰ, ਮਸਜਿਦਾਂ ਬਣਾਉਣ ਦੀ ਇਜਾਜ਼ਤ ਦਿੱਤੀ। ਤੁਸੀਂ ਬਣਾਏ ਵੀ। ਉੱਥੇ ਜਾਓ, ਇਕੱਠ ਕਰੋ, ਪ੍ਰਚਾਰ ਕਰੋ, ਜਸ਼ਨ ਮਨਾਓ, ਕੋਈ ਨਹੀਂ ਰੋਕਦਾ। ਕਾਨੂੰਨ ਤੁਹਾਨੂੰ ਧਰਮ ਨੂੰ ਮੰਨਣ ਦਾ ਪੂਰਾ ਹੱਕ ਦਿੰਦਾ ਹੈ। ਪਰ ਜਦੋਂ ਭੀੜ ਦੇ ਰੂਪ ਵਿੱਚ ਸੜਕਾਂ ਤੇ ਆ ਕੇ ਢੋਲ ਨਗਾਰੇ, ਨੰਗੀਆਂ ਤਲਵਾਰਾਂ ਨਾਲ ਇਹ ਦਿਖਾਇਆ ਜਾਂਦਾ ਹੈ ਕਿ ਦੇਖੋ ਅਸੀਂ ਕਿੰਨੇ ਵੱਡੇ ਧਾਰਮਿਕ ਹਾਂ, ਅਸੀਂ ਕਿਸ ਲੈਵਲ ਤੇ ਧਰਮ ਨੂੰ ਮੰਨਦੇ ਹਾਂ, ਤਾਂ ਮੇਰੇ ਖਿਆਲ ਨਾਲ ਐਥਿਕਲੀ ਇਹ ਗੱਲ ਗਲਤ ਹੋ ਜਾਂਦੀ ਹੈ। ਧਰਮ ਨਿੱਜੀ ਮਾਮਲਾ ਹੈ, ਪਰ ਜਦੋਂ ਉਸ ਨੂੰ ਸੜਕਾਂ ਤੇ ਲਿਆ ਕੇ ਵਿਖਾਵਾ ਕੀਤਾ ਜਾਂਦਾ ਹੈ, ਤਾਂ ਫਿਰ ਉਹ ਨਿੱਜੀ ਨਹੀਂ ਰਹਿੰਦਾ।
ਅਰਬ ਦੇ ਇਸਲਾਮਿਕ ਮੁਲਕਾਂ ਨੂੰ ਤੁਸੀਂ ਵੇਖੋ, ਈਦ ਬਕਰੀਦ ਮਸਜਿਦਾਂ ਵਿੱਚ ਹੀ ਮਨਾਈ ਜਾਂਦੀ ਏ। ਉੱਥੇ ਧਰਮ ਦਾ ਤਮਾਸ਼ਾ ਸੜਕਾਂ ਰੋਕ ਕੇ, ਭੀੜ ਇਕੱਠੀ ਕਰਕੇ ਨਹੀਂ ਬਣਾਇਆ ਜਾਂਦਾ। ਕਾਰਨ ਇੱਕੋ ਸਾਫ਼ ਆ ਕਿ ਜਿੱਥੇ ਇੱਕੇ ਧਰਮ ਨੂੰ ਮੰਨਣ ਵਾਲੇ ਲੋਕ ਹੋਣ, ਉੱਥੇ ਕਿਸੇ ਨੂੰ ਦੂਜਿਆਂ ਨੂੰ ਸਾਬਤ ਕਰਨ ਦੀ ਲੋੜ ਨਹੀਂ ਪੈਂਦੀ ਕਿ ਅਸੀਂ ਕਿਸ ਲੈਵਲ ਤੇ ਧਰਮ ਨੂੰ ਮੰਨਦੇ ਹਾਂ। ਪਰ ਭਾਰਤ ਦੇ ਤੁਸੀਂ ਮੁਸਲਮਾਨ ਵੀ ਵੇਖ ਲਓ, ਉਹ ਵੀ ਤਾਜ਼ੀਏ ਕੱਢਦੇ ਹਨ, ਹੋਰ ਧਰਮਾਂ ਵਾਂਗ ਉਹ ਵੀ ਸੜਕਾਂ ਤੇ ਆਉਂਦੇ ਹਨ। ਲਿਬਰਲ ਮੁਲਕਾਂ ਵਿੱਚ ਲੋਕ ਬਹੁਤ ਧਰਮੀ ਤਾਂ ਹਨ, ਪਰ ਸੋਚ ਹਾਲੇ ਪੂਰੀ ਤਰ੍ਹਾਂ ਲਿਬਰਲ ਨਹੀਂ ਹੋ ਸਕੀ ਇਹਨਾਂ ਦੀ। ਸਭ ਆਪਣੇ ਧਰਮ ਨੂੰ ਦੂਜੇ ਤੋਂ ਉੱਚਾ ਦਿਖਾਉਣ ਦੀ ਇੱਕ ਈਗੋ ਦੀ ਲੜਾਈ ਲੜ ਰਹੇ ਨੇ। ਇਸ ਈਗੋ ਨਾਲ ਹੀ ਇਹ ਆਪਣੇ ਧਰਮ ਦਾ ਵਿਖਾਵਾ ਕਰਨ ਲਈ ਉਸ ਨੂੰ ਸੜਕਾਂ ਤੇ ਲੈ ਕੇ ਆਉਂਦੇ ਨੇ। ਧਰਮ ਨੂੰ ਮੰਨਣਾ ਤੇ ਧਰਮ ਨੂੰ ਮੰਨਣ ਦਾ ਦਿਖਾਵਾ ਕਰਨਾ, ਇਹਨਾਂ ਦੋਵਾਂ ਗੱਲਾਂ ਵਿੱਚ ਅੰਤਰ ਹੈ। ਧਰਮ ਦੇ ਫਲਸਫੇ ਮੁਤਾਬਕ ਜ਼ਿੰਦਗੀ ਜਿਉਣਾ ਧਰਮ ਨੂੰ ਮੰਨਣਾ ਕਹਾਉਂਦਾ ਹੈ ਅਤੇ ਧਰਮ ਦੇ ਨਾਮ ਤੇ ਸੜਕਾਂ ਤੇ ਜਲਸੇ ਕਰਨੇ, ਜਲੂਸ ਕੱਢਣੇ ਦਿਖਾਵਾ ਕਰਨਾ ਹੁੰਦਾ ਹੈ। ਮੰਨਣ ਨਾਲੋਂ ਜ਼ਿਆਦਾ ਜ਼ੋਰ ਦਿਖਾਵੇ ਤੇ ਲੱਗਾ ਹੈ। ਇਹ ਕੋਈ ਇੱਕ ਧਰਮ ਨਹੀਂ ਕਰ ਰਿਹਾ, ਸਾਰੇ ਪਾਸੇ ਇਹੋ ਹੀ ਹਾਲ, ਸਾਰੇ ਧਰਮ ਇਸੇ ਗੱਲ ਵਿੱਚ ਲੱਗੇ ਹਨ ਤੇ ਇਹੋ ਸਾਡੀ ਸਮੱਸਿਆ ਹੈ। ਭਾਰਤ ਦੇ ਨਾਗਰਿਕ ਹੋਣ ਦੇ ਬਾਵਜੂਦ ਪੰਜਾਬ ਵਿੱਚ ਮਜ਼ਦੂਰੀ ਕਰਨ ਆਏ ਮਜ਼ਦੂਰਾਂ ਨੂੰ ਅਸੀਂ ਬਿਹਾਰ, ਯੂਪੀ ਭੇਜਣ ਦੀਆਂ ਗੱਲਾਂ ਕਰਦੇ ਹਾਂ, ਪਰ ਆਪ ਅਸੀਂ ਬਾਰਡਰ ਟੱਪ ਕੇ, ਮੁਲਕ ਦਾ ਕਾਨੂੰਨ ਤੋੜ ਕੇ ਦਾਖਲ ਹੋਏ ਲੋਕਾਂ ਨੂੰ ਜਦੋਂ ਵਾਪਸ ਭੇਜਣ ਦੀ ਗੋਰੇ ਗੱਲ ਕਰਦੇ ਹਨ, ਅਸੀਂ ਕਹਿੰਦੇ ਜੀ ਇਹ ਨਸਲੀ ਗੋਰੇ ਹਨ।